ਹਾਂਜੀ ਭੱਟੀ ਸਾਹਿਬ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਕਿੱਥੇ ਲਗਾਇਆ ਗਿਆ ਜੀ ਤੇ ਕੀ ਉਪਰਾਲਾ ਸੀਗਾ, ਕਿੰਨਾ ਵੱਲੋਂ ਸੀਗਾ?
ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੀ ਜਿਹੜੀ ਸੀ ਤਰਨਤਾਰਨ ਬ੍ਰਾਂਚ, ਉਹਨਾਂ ਵੱਲੋਂ ਜਿਹੜਾ ਸੀ ਇੱਥੇ ਕੈਂਪ ਲਗਾਇਆ ਗਿਆ ਭਿੱਖੀਵਿੰਡ ਵਿਖੇ। ਔਰ ਇਸ ਕੈਂਪ ਦੇ ਵਿੱਚ ਜਿਹੜੇ ਸੀ ਸਾਡੇ ਵੱਧ ਵੱਧ ਚੜ੍ਹ ਕੇ ਪੱਤਰਕਾਰਾਂ ਜਿਹੜਾ ਸੀਗਾ ਉਹ ਬਲੱਡ ਡੋਨੇਟ ਕੀਤਾ ਵਾ। ਤੇ ਮੈਂ ਅੱਗੇ ਵੀ ਕਿਹਾ ਸੀ ਵੀ ਜਿਹੜਾ ਬਲੱਡ ਉਹ ਕਿਸੇ ਫੈਕਟਰੀ 'ਚ ਨਹੀਂ ਮਿਲਦਾ, ਉਹ ਮੈਨ ਟੂ ਮੈਨ ਹੀ ਜਾਂਦਾ ਵਾ। ਔਰ ਇੱਕ ਵਧੀਆ ਉਪਰਾਲਾ ਪੱਤਰਕਾਰਾਂ ਦਾ ਤੇ ਪਹਿਲਾ ਉਪਰਾਲਾ, ਤੇ ਜੋ ਹੁੰਗਾਰਾ ਮਿਲਿਆ ਆਮ ਲੋਕਾਂ ਨੂੰ ਵੀ ਮਿਲਿਆ ਤੇ ਪੱਤਰਕਾਰ ਭਾਈਚਾਰੇ ਨੂੰ ਵੀ ਮਿਲਿਆ ਵਾ, ਉਹ ਕਾਫੀ ਹੁੰਗਾਰਾ ਮਿਲਿਆ। ਤੇ ਅਸੀਂ ਜਿਹੜੇ ਸਾਡੇ ਇੱਥੋਂ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਚੰਨ- ਚਾਨਣ ਸਿੰਘ ਹੋਰੀ, ਤਰਨਤਾਰਨ ਤੋਂ ਪ੍ਰਧਾਨ ਸਾਡੇ ਹੈਗੇ ਨੇ ਰਵੀ ਹੋਰੀ, ਔਰ ਸੀਨੀਅਰ ਮੀਤ ਪ੍ਰਧਾਨ ਸਾਡੇ ਜਥੇਬੰਦੀ ਜਿਹੜੇ ਹੈਗੇ ਨੇ ਸੁਰਿੰਦਰ ਸਿੰਘ ਬਲੇਰ, ਉਹਨਾਂ ਨੇ ਉਪਰਾਲਾ ਕੀਤਾ। ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹੋ ਜਿਹੇ ਉਪਰਾਲੇ ਭਵਿੱਖ ਵੀ ਜਾਰੀ ਰੱਖਣ, ਕਿਉਂ ਖੂਨ ਕਿਤੇ ਬਾਹਰ ਨਹੀਂ ਮਿਲਦਾ ਤੇ ਇੱਕ ਖੂਨ ਦੀ ਬੋਟਲ ਜਿਹੜੀ ਹੈ ਤਿੰਨ ਜ਼ਿੰਦਗੀਆਂ ਬਚਾ ਸਕਦੀ ਹੈ। ਇਸ ਕਰਕੇ ਇਹੋ ਜਿਹੇ ਕੈਂਪ ਗਾਂਹ ਵੀ ਲਾਉਂਦੇ ਰਵਾਂਗੇ ਤੇ ਗਾਂਹ ਲੱਗਦੇ ਵੀ ਰਹਿਣਗੇ।
ਪ੍ਰਧਾਨ ਜੀ, ਕੌਣ ਕੌਣ ਪਹੁੰਚਿਆ, ਕਿੰਨੇ ਕੁ ਅ, ਪੱਤਰਕਾਰ ਸਾਹਿਬਾਨਾਂ ਨੇ ਜਿਹੜਾ ਅੱਜ ਬਲੱਡ ਕੈਂਪ ਦੇ ਵਿੱਚ ਯੋਗਦਾਨ ਪਾਇਆ? ਕਿਉਂਕਿ ਕੰਮ ਬਹੁਤ ਜ਼ਿਆਦਾ ਹੁੰਦਾ ਪੱਤਰਕਾਰ ਨੂੰ, ਪਹੁੰਚ ਪਾਏ ਨੇ ਸਾਰੇ ਅੱਜ?
ਬਿਲਕੁਲ ਜੀ ਬਿਲਕੁਲ, ਇਕੱਲੇ ਭਿੱਖੀਵਿੰਡ ਚੋਂ ਨਹੀਂ, ਤਰਨਤਾਰਨ ਤੋਂ ਵੀ ਪੱਤਰਕਾਰ ਆਏ ਨੇ, ਫਿਰ ਸਾਡੇ ਝਬਾਲ ਤੋਂ ਆਏ ਨੇ, ਫਿਰ ਪੱਟੀ ਤੋਂ ਆਏ ਨੇ, ਹਰੀਕੇ ਤੋਂ ਆਏ, ਕੋਟਬੁੱਢੇ ਤੋਂ ਪੱਤਰਕਾਰ ਹੈ, ਬਾਕੀ ਕਿਹੜੀ ਗੱਲ ਹੈਗੀ ਹੈ, ਖੇਮਕਰਨ ਤੋਂ ਆਏ ਨੇ। ਸਾਰੇ ਜ਼ਿਲ੍ਹੇ ਦੇ ਪੱਤਰਕਾਰ ਇਕੱਠੇ ਹੋਏ ਆ, ਵੱਡੀ ਗਿਣਤੀ 'ਚ ਪੱਤਰਕਾਰ ਤੇ ਵੱਡੀ ਗਿਣਤੀ 'ਚ ਖੂਨਦਾਨ ਦਿੱਤਾ। ਤੇ ਅਜੇ ਵੀ ਖੂਨਦਾਨ ਚੱਲ ਰਿਹਾ, ਸਾਡੇ ਜਿਹੜੇ ਡੋਨਰਸ ਆ ਰਹੇ ਨੇ ਜੋ ਖੂਨਦਾਨ ਕਰ ਰਹੇ ਨੇ।
ਪ੍ਰਧਾਨ ਜੀ, ਕੀ ਅਪੀਲ ਹੈ ਸਾਰੇ ਪੱਤਰਕਾਰ ਭਰਾ- ਭਰਾਵਾਂ ਨੂੰ, ਨੌਜਵਾਨਾਂ ਨੂੰ, ਕੀ ਸਹਿਯੋਗ ਹੈ, ਕੀ ਅਪੀਲ ਹੈ?
ਮੈਂ ਪੱਤਰਕਾਰਾਂ ਦੀ ਬਜਾਏ ਪੱਤਰਕਾਰ ਸਮੇਤ ਪੱਤਰਕਾਰ ਸਾਰੇ ਨੌਜਵਾਨਾਂ ਨੂੰ ਕਹਿੰਦਾ ਵੀ ਖੂਨ ਇੱਕ ਪਵਿੱਤਰ ਦਾਨ ਹੈ, ਸਭ ਤੋਂ ਮਹਾਨ ਦਾਨ ਹੈ। ਇਹ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਜੋ ਸਾਡਾ ਹਾਲਾਤ ਨੇ ਅੱਜ ਕੱਲ੍ਹ, ਤੁਹਾਨੂੰ ਜਿਸ ਤਰੀਕੇ ਨਾਲ ਐਕਸੀਡੈਂਟ ਹੁੰਦੇ ਆ, ਜੋ ਹੁੰਦਾ ਵਾ, ਉੱਥੇ ਖੂਨ ਦੀ ਕਾਫੀ ਲੋੜ ਪੈਂਦੀ ਹੈ, ਤਾਂ ਕਿ ਉਹਨਾਂ ਦੀ ਜ਼ਿੰਦਗੀਆਂ ਬਚਾਈਆਂ ਜਾ ਸਕਣ ਤੇ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ।
ਔਰ ਅਗਲੀ ਗੱਲ ਮੈਂ ਕਹੂੰਗਾ, ਖੂਨਦਾਨ ਕਰਨ ਦੇ ਨਾਲ ਬਕਾਇਦਾ ਕਿਸੇ ਕਿਸੇ ਨੂੰ ਜਿਹੜੀ ਵਹਿਮ ਪੈ ਜਾਂਦਾ ਜੀ ਬੰਦੇ ਦੀ ਕਮਜ਼ੋਰੀ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਖੂਨਦਾਨ ਕਰਨਾ ਸਗੋਂ ਤੁਹਾਡੇ ਸਰੀਰ ਦੇ ਵਿੱਚ ਖੂਨ ਦਾ ਬੈਲੈਂਸ ਜਿਹੜਾ ਬਿਲਕੁਲ ਬਰਾਬਰ ਹੁੰਦਾ ਵਾ। ਤੁਸੀਂ ਚਾਰ ਪੰਜ ਘੰਟੇ ਬਾਅਦ ਹੀ ਪਾਣੀ ਪੀਣ ਨਾਲ ਜਿਹੜਾ ਖੂਨ ਫਿਰ ਪੂਰਾ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਇਹੋ ਜਿਹੀ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.